ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday with Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਆਏ ਆ, ਆਪਣਾ ਸਵਰਾਜ ਸੀ ਜਿਹੜਾ ਪੈਂਤੀ ਸਾਲ ਪੁਰਾਣਾ ਆਪਣੇ ਕੋਲੇ ਆ, ਤੇ ਉਹਦੀ ਆਪਾਂ ਨੇ ਹੁਣ ਉਹਨੂੰ ਨੌ ਸੌ ਤਰੇਹਠ ਚ ਕਨਵਰਟ ਕਰਾਉਣਾ। ਤੇ ਵੀਰਾ ਸਾਡਾ ਇੱਥੇ ਬਹੁਤ ਹੀ ਮਿਹਨਤੀ ਬੰਦਾ, ਤੇ ਉਹ ਸਾਰੇ ਟਰੈਕਟਰ ਨੇ ਜਿਹੜੇ ਉਹ ਥ੍ਰੀ ਸਪੀਡ ਵੀ ਕਰਦਾ, ਕੋਈ ਵੀ ਨਵਾਂ ਪੁਰਾਣਾ ਟਰੈਕਟਰ ਆ ਜਿਹੜਾ ਜਿਹੜਾ ਸੁਪਰ ਸੀਡਰ ਤੇ ਨਹੀਂ ਚੱਲਦਾ। ਬਾਕੀ ਮਿਸਤਰੀ ਵੀ ਸਾਡੇ ਸ਼ੇਰਪੁਰ ਦੇ ਵਿੱਚ ਪੂਰਾ ਬਹੁਤ ਵਧੀਆ, ਸਾਨੂੰ ਵੀਰੇ ਨਾਲ ਵਰਤਦੇ ਨੂੰ ਸੱਤ ਅੱਠ ਸਾਲ ਹੋ ਗਏ, ਕਦੇ ਕੋਈ ਕੰਪਲੇਂਟ ਨਹੀਂ ਆਈ। ਜਿਹੜਾ ਵੀ ਕੰਮ ਕਰਾ ਲੈਂਦੇ ਐਨ ਤਸੱਲੀ ਬਖਸ਼ ਕਰਦਾ। ਤੇ ਆਪਾਂ ਤੁਹਾਨੂੰ ਮਿਲਾਉਣੇ ਆ, ਵੀਰੇ ਦੀ ਵਰਕਸ਼ਾਪ ਹੈ, ਇਹਦਾ ਨਾਮ ਹੈ ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ, ਕਾਤਰੋਂ ਰੋਡ, ਸ਼ੇਰਪੁਰ। ਤੇ ਆਪਾਂ ਸ਼ੇਰਪੁਰ, ਇਹ ਸਾਡਾ ਸ਼ੇਰਪੁਰ ਥਾਣਾ ਪੈਂਦਾ, ਜਿਹੜਾ ਧੂਰੀ ਤੋਂ ਵੀ ਲਗਭਗ ਵੀਹ ਕਿਲੋਮੀਟਰ ਦੂਰ ਆ, ਤੇ ਮਲੇਰਕੋਟਲੇ ਤੋਂ ਜਦੋਂ ਬਰਨਾਲਾ ਰੋਡ ਆਪਾਂ ਜਾਂਦੇ ਆ ਤਾਂ ਬਰਨਾਲੇ ਤੋਂ ਵੀ ਅਠਾਰਾਂ ਵੀਹ ਕਿਲੋਮੀਟਰ ਆ, ਤੇ ਮਲੇਰਕੋਟਲੇ ਤੋਂ ਵੀ ਅਠਾਰਾਂ ਵੀਹ ਕਿਲੋਮੀਟਰ ਦੂਰ ਆ। ਸੈਂਟਰ ਦੇ ਵਿੱਚ ਇਹ ਸਾਡਾ ਏਰੀਆ ਪੈਂਦਾ। ਆਜੋ ਆਪਾਂ ਮਿਲਾਉਣੇ ਆ ਬਾਈ ਰਾਜੂ ਨਾਲ। ਸਤਿ ਸ਼੍ਰੀ ਅਕਾਲ ਵੀਰੇ ਰਾਜੂ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂਜੀ ਹਾਂ, ਵਧੀਆ ਸਾਰੇ ਠੀਕ ਹੈ।
ਅੱਛਾ ਵੀਰੇ, ਜਿਹੜਾ ਇਹ ਟਰੈਕਟਰ ਹੁਣ ਆਪਾਂ ਖੋਲਿਆ ਤੁਸੀਂ, ਇਹਨੂੰ ਲਗਭਗ ਪੈਂਤੀ ਸਾਲ ਹੋ ਗਏ ਹਨਾ?
ਹਾਂਜੀ ਹਾਂ।
ਇਹਦਾ ਪੈਂਤੀ ਸਾਲਾਂ ਦੇ ਵਿੱਚ ਦੇਖੋ ਸਵਰਾਜ ਇਹ ਇੰਨਾ ਵਧੀਆ ਟਰੈਕਟਰ ਨਿਕਲਿਆ। ਕਿੰਨੇ ਨੰਬਰ ਤੇ ਇਹਦੀ ਕਰੈਂਕ, ਜੇ ਆਪਾਂ ਦਿਖਾ ਸਕੀ ਤਾਂ ਦਿਖਾ ਦਿੰਦੇ ਆ।
ਹਾਂਜੀ ਹਾਂ। ਆਹ ਦੇਖ ਕਰੈਂਕ ਇਹਦੀ।
ਹਾਂ, ਕਿੰਨੇ ਨੰਬਰ ਤੇ ਆ ਵੀਰੇ ਇਹ? ਕਿੱਥੋਂ ਪਤਾ ਲੱਗਦਾ ਨੰਬਰ ਦਾ? ਕਈ ਵਾਰੀ ਨਾ ਵੀਰਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਚੱਕ ਕੇ ਦਿਖਾ ਦਈਏ।
ਆਹ ਸਾਈਜ਼ ਤੇ ਹੁੰਦਾ ਜੀ ਆਹ।
ਹਾਂ
ਇਹ ਪਹਿਲਾਂ ਦਾ ਸਟੈਂਡਰਡ ਸਾਈਜ਼ ਹੁੰਦੇ ਜੀ, ਉਹਤੋਂ ਬਾਅਦ ਦਸ ਤੇ ਹੋ ਜਾਂਦੇ, ਫਿਰ ਵੀਹ ਤੇ ਤੀਹ ਤੇ ਐ ਸਾਈਜ਼ ਬਣ।
ਠੀਕ ਆ। ਹੁਣ ਇਹ ਕਿੰਨੇ ਦੇ ਆ ਵੀਰੇ?
ਹੁਣ ਇਹ ਇਹ ਮੈਂ ਦੂਜੇ ਮੇਨ ਖੋਲ ਕੇ ਦੇਖੇ, ਵੀਹ ਤੇ ਹੈ ਇਹ।
ਇਹ ਵੀਹ ਤੇ ਆ। ਮੰਨ ਲਓ ਦੋ ਵਾਰ ਇੰਜਣ ਹੋ ਗਿਆ ਪੈਂਤੀ ਸਾਲਾਂ 'ਚ, ਇਹ ਨੱਬੇ ਮਾਡਲ ਆ, ਸਿਰਫ ਦੋ ਵਾਰ ਇੰਜਣ ਹੀ ਹੋਇਆ।
ਵੀਹ ਤੇ ਹੈ। ਹਾਂਜੀ ਹਾਂ।
ਤੇ ਆਹ ਦੇਖੋ ਹੁਣ ਆਪਾਂ ਇਹਨੂੰ ਵੀਰੇ ਆਪਾਂ ਨੌ ਸੌ ਤਰੇਹਠ ਚ ਕਨਵਰਟ ਕਰਾਂਗੇ ਜਾਂ ਨੌ ਸੌ ਉਣਹੱਤਰ ਚ?
ਨੌ ਸੌ ਤਰੇਹਠ ਤੇ ਨੌ ਸੌ ਉਣਹੱਤਰ ਦਾ ਜੀ ਫਰਕ ਤਾਂ ਥੋੜ੍ਹੀ ਹੈ ਜੀ, ਉਹਦੇ ਬਾਅਦ ਟਰਬੋ ਲੱਗੀ ਵੀ ਆ, ਚੀਜ਼ ਉਹੀ ਹੈ, ਇੰਜਨ ਉਹੀ ਹੈ।
ਠੀਕ ਹੈ, ਆਪਾਂ ਇਹਨੂੰ ਨੌ ਸੌ ਤਰੇਹਠ ਚ ਕਰਾਉਣਾ।
ਤਰੇਹਠ 'ਚ। ਹਾਂਜੀ ਹਾਂ। ਉਹ ਨਾਲ ਕਰੈਂਕ ਬਦਲ ਗਈ, ਕਰੈਂਕ ਇਹਦੀ ਇੱਕ ਸੌ ਅਠਾਰਾਂ, ਪਹਿਲਾਂ ਇਹਦੇ ਇੱਕ ਸੌ ਸੋਲਾਂ ਸਟੋਕ ਦੀ ਕਰੈਂਕ ਹੁੰਦੀ ਆ, ਹੁਣ ਇਹ 'ਚ ਇੱਕ ਸੌ ਬਾਈ ਸਟੋਕ ਵਾਲੀ ਕਰੈਂਕ ਪੈ ਜੂਗੀ, ਪਿਸਟਨ ਪੈ ਜਾਣਗੇ ਨੌ ਸੌ ਤਰੇਹਠ ਵਾਲੇ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਕਿੱਟ ਪੈ।
ਬਾਕੀ ਹੋਰ ਕੀ ਚੀਜ਼ ਬਦਲਣੀ ਪਊ? ਇੱਕ ਆਪਾਂ ਹਿੱਸਾ ਬਦਲਣਾ ਹਨਾ, ਪਾਵਰ ਕਰਨਾ ਇਹ।
ਬਾਕੀ ਇਹ ਆਪਾਂ ਨੇ ਪਾਵਰ ਕਰਨਾ ਜੀ।
ਠੀਕ ਹੈ ਵੀਰੇ,
ਬਾਕੀ ਗੇਅਰ ਦੀ ਆਪਾਂ ਮੋਡੀਫਿਕੇਸ਼ਨ ਕਰਾਂਗੇ ਜੀ, ਥ੍ਰੀ ਸਪੀਡ ਕਰਾਂਗੇ।
ਠੀਕ ਹੈ, ਠੀਕ ਹੈ।
ਇੱਕ ਆਪਣਾ ਇੱਧਰ ਆ ਜਾਓ,
ਹਾਂ ਵੀਰੇ,
ਆਹ ਲੈਫਟ ਪੰਪ ਆ, ਉਹਦੇ ਬਾਹਰ ਕੱਢਾਂਗੇ ਆਪਾਂ ਜਿਹੜਾ ਲੈਫਟ ਪੰਪ ਆ ਜੀ ਅੰਦਰ।
ਠੀਕ ਹੈ। ਹਾਂ ਹਾਂ, ਜਿਹੜਾ ਲੈਫਟ ਪੰਪ ਆ ਇਹ ਆਪਾਂ ਉਧਰ ਬਾਹਰ ਕੱਢ ਕੇ ਲਾ ਦਾਂਗੇ ਹਨਾ।
ਹਾਂਜੀ ਹਾਂ। ਹਾਂ, ਬਾਕੀ ਥਰੀ
ਇਹਦੇ ਉਦੋਂ ਨੱਬੇ ਮਾਡਲ ਚ ਅੰਦਰ ਆਉਂਦਾ ਸੀ,
ਇਹ ਹਾਂ ਇਹ ਅਠਾਨਵੇਂ ਲਾਸਟ 'ਚ ਬਾਹਰ ਆਇਆ ਪੰਪ ਇਹਦੇ।
ਅਠਾਨਵੇਂ ਦੇ ਲਾਸਟ ਚ ਬਾਹਰ ਆਇਆ।
ਹਾਂ, ਅੱਠ ਸੌ ਬਵੰਜਾ ਦੇ।
ਠੀਕ ਆ। ਉਹ ਟਰੈਕਟਰ ਇਹ ਸਾਨੂੰ ਖਿਲਾਉਣਾ ਤਾਂ ਪੈ ਗਿਆ, ਇਹਨੇ ਨਾ ਮੰਨ ਲਓ ਵੀ ਮਗਲੈਲ ਦੇ ਵਿੱਚ ਪਾਣੀ ਰਲਾਉਣ ਲੱਗ ਗਿਆ, ਹੈੱਡ ਦੇ ਵਿੱਚ ਦਿੱਕਤ ਆ ਗਈ ਹਨਾ ਵੀਰੇ ਥੋੜਾ
ਹਾਂਜੀ ਹਾਂ, ਹੈੱਡ ਦੇ। ਬਾਕੀ ਸਲੀਬਾਂ ਰਾਵੜਾਂ ਜਿੱਥੇ ਪੈਂਦੇ ਨੇ ਸਾਈਜ਼ ਉਹ ਖਰਾਬ ਸੀ ਜੀ, ਬਲਾਕ ਵਾਲਾ ਸਾਈਜ਼, ਕੂਲਰ ਸਾਈਜ਼ ਕਹਿੰਦੇ ਆਪਾਂ, ਕੂਲਰ ਪੈਂਦੇ ਨੇ ਜੀ ਉਹਦੇ ਵਿੱਚ ਸਲੀਬਾਂ 'ਚ ਮੰਨ, ਉਹ ਸਾਈਜ਼ ਖਰਾਬ ਸੀ, ਉਹਦੇ ਕਰਕੇ ਪਾਣੀ।
ਉਹ ਸਾਈਜ਼। ਅੱਛਾ, ਉਹ ਬਲਾਕ ਵਾਲੇ ਸਾਈਜ਼ ਖਰਾਬ ਹੋ ਗਏ। ਠੀਕ ਹੈ, ਉਹ ਖਰਾਬ ਸੀ। ਨਹੀਂ ਇਹਨੂੰ ਥੋੜਾ ਜਿਹਾ ਰੁਕ ਵੀ ਜਾਂਦੇ ਪਰ ਹੁਣ ਇਹ ਆਪਾਂ ਵੀਰੇ ਕੋਲੇ ਦੇਤਾ ਵੀ ਆਰਾਮ ਨਾਲ ਇਹਦੀਆਂ ਵੀਡੀਓ ਵੀ ਤੁਹਾਨੂੰ ਬਣਾ ਬਣਾ ਕੇ ਦਿਖਾਈ ਜਾਵਾਂਗੇ ਵੀ ਕਿਵੇਂ ਕਿਵੇਂ ਇਹਦਾ ਕੰਮ ਵੀਰਾ ਕਰਦਾ। ਤੇ ਬਾਕੀ ਵੀਰੇ ਤੇ ਆਪਾਂ ਨੂੰ ਮਾਣ ਹੈ, ਬਹੁਤ ਵਧੀਆ ਕੰਮ ਕਰਦਾ। ਦੇਖੋ ਇੱਕ ਨੱਬੇ ਪਾਵਰ ਦਾ ਟਰੈਕਟਰ ਆਇਆ ਵਾ ਵੀਰੇ ਕੋਲੇ, ਜਿਹੜਾ C R D I ਆ। ਇਹ C R D I ਤੋਂ ਵੀਰੇ ਨੇ ਨਾਰਮਲ ਚ ਕਰਨਾ ਸਾਰਾ,
ਮੈਕੋ ਪੰਪ ਹਾਊਸ 'ਚ ਹੈ ਜੀ, ਮੈਕੋ ਪੰਪ 'ਚ।
ਮੈਕੋ ਦੇ ਸਾਰਾ ਸਿਸਟਮ ਹੀ ਇਹਦਾ ਬਦਲ ਦੇਣਾ। ਇਹ ਹੁਣ ਥੋੜੀ ਜਿਹੀ ਪ੍ਰੋਬਲਮ ਕਰਦਾ। ਇਹ ਵੀ ਵੀਰੇ ਕੋਲੇ ਹੰਡਿਆਏ ਤੋਂ ਟਰੈਕਟਰ ਆਇਆ ਵਾ। ਮੰਨ ਲਓ ਆਪਾਂ ਤਾਂ ਇੱਥੋਂ ਤੀਹ ਪੈਂਤੀ ਕਿਲੋਮੀਟਰ ਦੂਰ ਆ, ਹਨਾ ਵੀਰੇ?
ਹਾਂਜੀ ਹਾਂ।
ਕਿੰਨੇ ਦੂਰ ਦੂਰ ਤੱਕ ਦੇ ਆਪਾਂ ਟਰੈਕਟਰ ਜਿਹੜੇ ਥ੍ਰੀ ਸਪੀਡ ਕਰਕੇ ਦੇ ਦੇ?
ਟਰੈਕਟਰ ਦੇ ਜੀ ਆਪਣੇ ਕੋਲ ਮੰਨ ਲਓ ਜੀ ਹਰਿਆਣੇ 'ਚੋਂ ਵੀ ਟਰੈਕਟਰ, ਸਰਸੇ ਦੇ ਏਰੀਆ, ਪੰਜਾਬ 'ਚੋਂ ਜਲੰਧਰ ਹੋ ਗਿਆ ਜੀ, ਇੱਧਰ ਨਵਾਂ ਸ਼ਹਿਰ ਫਗਵਾੜਾ,
ਠੀਕ ਆ, ਠੀਕ ਠੀਕ ਆ,
ਦੋਰਾਹਾ ਖੰਨਾ ਜੀ, ਬਾਕੀ ਯੂਪੀ ਏਰੀਏ 'ਚ ਵੀ ਆਏ ਸੀ ਆਪਣੇ ਕੋਲ ਟਰੈਕਟਰ ਜੀ, ਇੰਜਣ ਗੇਅਰ ਹੋਣ ਵਾਸਤੇ ਜੀ।
ਠੀਕ ਆ, ਠੀਕ ਹੈ,
ਨਾਲੇ ਤਾਂ ਇੰਜਣ ਕਰਿਆ ਜੀ ਉਹਨਾਂ ਦਾ ਅੱਠ ਸੌ ਬਵੰਜਾ ਦਾ, ਨੌ ਸੌ ਤਰੇਹਠ 'ਚ ਕਨਵਰਟ ਕਰਿਆ ਸੀ, ਨਾਲ ਉਹਦੇ ਗੇਅਰ ਲਾਇਆ ਸੀ।
ਠੀਕ ਠੀਕ ਹੈ ਵੀਰੇ, ਠੀਕ ਹੈ।
ਉਹਨਾਂ ਨੇ ਪਹਿਲਾਂ ਤਿਆਰ ਕਰਕੇ ਤੇ ਉਹਨਾਂ ਨੂੰ ਵਧੀਆ ਲੱਗਿਆ, ਫੇਰ ਹੀ ਆਏ ਨੇ ਜੀ ਆਪਣੇ ਕੋਲੇ
ਫੇਰ ਹੀ ਆਏ। ਨਹੀਂ ਇਹ ਤਾਂ ਵੀਰੇ ਦੇਖ, ਜਿੰਨੇ ਤਾਂ ਆਪਣੇ ਨੇੜੇ ਤੇੜੇ ਦੇ ਏਰੀਏ ਦੇ ਮਿੱਤਰਾਂ ਦੇ ਕਰੇ ਨੇ, ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ, ਇੱਕ ਦੀ ਵੀ ਨਹੀਂ ਆਈ, ਕਿਸੇ ਦੀ ਵੀ ਨਹੀਂ।
ਸਾਰੇ। ਹਾਂ ਜੀ, ਕੋਈ ਨਾ ਥ੍ਰੀ ਸਪੀਡ ਕਿਸੇ ਦੇ ਵੀ ਨਹੀਂ ਆਈ ਜੀ।
ਤਾਂ ਜਿਹੜੇ ਵੀਰਾਂ ਨੇ ਨਾ ਵੱਡੇ ਟਰੈਕਟਰਾਂ ਦੇ ਖਰਚੇ ਤੋਂ ਬਚਣਾ, ਤਾਂ ਉਹ ਵੀਰੇ ਦਾ ਆਪਾਂ ਕੰਟੈਕਟ ਨੰਬਰ ਵਿੱਚ ਲਾ ਦਿਆਂਗੇ, ਤੁਸੀਂ ਕੰਟੈਕਟ ਕਰਕੇ ਦੇਖੋ। ਟਾਈਮ ਲੈ ਕੇ ਆਉਣਾ ਪਊ, ਰਸ਼ ਰਹਿੰਦਾ ਥੋੜਾ ਜਿਹਾ ਤੇ, ਪਰ ਕਰੂ ਵੀਰਾ ਕੰਮ ਤਸੱਲੀ ਨਾਲ। ਇਹ ਨਹੀਂ ਹੈਗਾ ਵੀ ਜੇ ਜ਼ਿਆਦਾ ਰਸ਼ ਆ ਤਾਂ ਤੁਹਾਡਾ ਕੋਈ ਫਾਹਾ ਵੜਤਾ ਕੰਮ ਦਾ। ਇਹ ਤਾਂ ਯਾਰ ਅਸੀਂ ਅੱਠ ਸਾਲ ਹੋ ਗਏ ਵਰਤਦੇ ਨੂੰ, ਇਹਦਾ ਕੁਆਲਿਟੀ ਹੈ ਹੀ ਨਹੀਂ।
ਨਾ ਨਾ। ਬਾਕੀ ਹਾਂ
ਬਾਕੀ ਜੇ ਇੱਥੇ ਨੇੜੇ ਤੇੜੇ ਆ ਕੋਈ ਦਿੱਕਤ ਆ ਤਾਂ ਅੱਧੇ ਫੋਨ ਤੇ ਵੀਰਾ ਖੇਤ ਵੀ ਜਾਂਦਾ।
ਹਾਂ, ਬਾਕੀ 'ਚ ਆਪਾਂ ਹੋਰ ਹੀ ਹੋਰ ਜਾਣਕਾਰੀ ਦਿੰਦੇ ਹਾਂ।
ਹਾਂ
ਇਹਦੇ ਆਪਾਂ ਲਿਫਟ ਟਾਪਾ ਛੋਟਾ ਰੱਖਾਂਗੇ, ਛੋਟਾ ਟਾਪਾ ਹਾਈ ਕਪੈਸਿਟੀ ਕਰਾਂਗੇ ਇਹਦੀ ਲਿਫਟ ਦੀ।
ਠੀਕ ਹੈ ਵੀਰੇ,
ਤੇ ਬਾਕੀ ਫਿਰ ਆਪਾਂ ਤੇਲ ਬ੍ਰੇਕ ਵੀ ਕਰ ਦਿਆਂਗੇ ਇਹਦੇ।
ਇਹਦੇ ਤੇਲ ਬ੍ਰੇਕ ਵੀ ਹੋ ਜਾਣਗੇ।
ਹਾਂਜੀ ਹਾਂ, ਬਾਕੀ ਐਕਸਲ ਉਕਸਲ ਆਪਾਂ ਸਾਰਾ ਖੋਲ ਕੇ ਸਾਰੀ ਰਿਪੇਅਰ ਕਰਾਂਗੇ।
ਇਹਨੂੰ ਮੰਨ ਲਓ ਚੌਦਾਂ ਦੇ ਟਾਇਰਾਂ ਵਾਲਾ ਚਾਹੇ ਸੋਲਾਂ ਦੇ ਵਾਲਾ ਕਰ ਲਈਏ।
ਸੋਲਾਂ ਬਣਾ ਲਈਏ, ਉਹੀ ਹਿਸਾਬ ਨਾਲ ਸੈਟਿੰਗ ਕਰਦੇ ਹਾਂ। ਸੋਲਾਂ ਵੀ ਚਾੜ ਸਕਦੇ, ਚੌਦਾਂ ਵੀ, ਉਸ ਹਿਸਾਬ ਨਾਲ ਸੈਟਿੰਗ ਹੋ ਜੂਗੀ ਗੇਅਰ 'ਚ।
ਠੀਕ ਹੈ ਵੀਰੇ। ਉਹ ਅੱਜ ਕੱਲ੍ਹ ਐਂ ਵੀ ਡਿਮਾਂਡ ਸੋਲਾਂ ਦੇ ਟਾਇਰਾਂ ਦੀ ਜ਼ਿਆਦਾ ਜ਼ਿਆਦਾ ਕੰਮ ਆ,
ਤੇ ਥੋੜ੍ਹਾ ਜਿਹਾ ਫਿਰ ਐਂ ਦਿੱਖ 'ਚ ਘੋੜੇ ਵਾਂਗੂ ਖੜਦਾ ਜੀ ਟਰੈਕਟਰ ਸੋਲਾਂ ਟਾਇਰਾਂ 'ਚ।
ਘੋੜੇ ਵਾਂਗੂ ਵੀ ਖੜਦਾ, ਕੰਮ ਵੀ ਜ਼ਿਆਦਾ ਕਰਦਾ। ਖੇਤ ਦੇ ਵਿੱਚ ਹਲਾਂ ਤੇ ਲਾ ਲਈਏ ਆਪਾਂ ਜਾਂ ਤਵੀਆਂ ਤੇ ਮਰਜ਼ੀ ਆਪਾਂ ਸੁਪਰ ਸੀਡਰ ਤੇ ਵੀ, ਸਾਰੇ ਪਾਸੇ ਟਰਾਲੀ ਦੇ ਹੱਕ ਨੂੰ ਵੀ ਸੋਲਾਂ ਦੇ ਟਾਇਰਾਂ ਦਾ ਹੀ ਕੰਮ ਜ਼ਿਆਦਾ ਰਹਿ ਗਿਆ, ਕਿਉਂਕਿ ਹੁਣ ਤਕਨੀਕਾਂ ਨਵੀਆਂ ਆ ਗਈਆਂ ਨਾ।
ਹਾਂ ਜੀ, ਫਰਕ ਤਾਂ ਰਹਿੰਦਾ। ਹਾਂਜੀ ਹਾਂ, ਹਾਂਜੀ ਹਾਂ। ਬਾਕੀ ਆਪਣੇ ਕੋਲੇ ਜਿਹੜਾ ਮਰਜ਼ੀ ਤੇਲ ਬ੍ਰੇਕ ਕਰਾਉਣਾ ਹੈ, ਥ੍ਰੀ ਸਪੀਡ ਕਰਨਾ ਜਿਹੜਾ ਟਰੈਕਟਰ ਮਰਜ਼ੀ, ਪਾਵਰ ਸਟੀਅਰਿੰਗ, ਟਰਬੋ, ਇੰਜਣ ਦੀ ਪਾਵਰ ਵਧਾਉਣਾ, ਜਿਹੜੇ ਮਰਜ਼ੀ ਕਰਾ ਸਕਦੇ ਹੋ, ਤਸੱਲੀ ਬਖਸ਼ ਕੰਮ ਬੇਫਿਕਰ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਚਲੋ ਇੱਕ ਨਾ ਤੁਸੀਂ ਆਪਾਂ ਇਹ ਵੀਡੀਓ ਤਾਂ ਹੁਣ ਪਾਈ ਜਾਵਾਂਗੇ, ਮੰਨ ਲਓ ਜਦੋਂ ਜਿਵੇਂ ਜਿਵੇਂ ਅਸੀਂ ਕੰਮ ਸ਼ੁਰੂ ਕਰਾਂਗੇ, ਹਜੇ ਥੋੜਾ ਜਿਹਾ ਕੰਮ ਚੱਲਦਾ ਸੀਜ਼ਨ ਦਾ, ਆਪਾਂ ਵੀ ਕਣਕ ਬੀਜਣੀ ਸ਼ੁਰੂ ਕਰਨੀ ਆ। ਤੇ ਅੱਜ ਵੀ ਵੀਰੇ ਕੋਲੇ ਲੇਟ ਹੀ ਆਇਆ, ਹਨੇਰਾ ਹੋ ਗਿਆ ਬਾਹਰੇ, ਸਾਢੇ ਛੇ ਵਜੇ ਦਾ ਟਾਈਮ ਹੋ ਗਿਆ ਹਨਾ ਵੀਰੇ।
ਹਾਂਜੀ
ਤੇ ਤੁਸੀਂ ਆਪਦਾ ਨੰਬਰ ਬੋਲ ਦਿਓ, ਜਿਹੜੇ ਵੀਰਾਂ ਨੇ ਮੰਨ ਲਓ ਵੀ ਕੰਮ ਕਰਾਉਣ ਆਉਣਾ ਉਹ ਪਹਿਲਾਂ ਸੰਪਰਕ ਕਰ ਲੈਣ, ਫੇਰ ਆਉਣ ਟਾਈਮ ਲੈ ਕੇ।
ਹਾਂਜੀ। ਆਪਣਾ ਐਡਰੈਸ ਹੈਗਾ ਜੀ ਪਹਿਲਾਂ ਐਡਰੈਸ ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ ਜੀ, ਪਿੰਡ ਸ਼ੇਰਪੁਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹ ਧੂਰੀ ਰੋਡ ਵੱਜਦੇ, ਕੱਤ ਰੋਡ ਵੀ ਗਏ ਨੇ ਆਪਾਂ ਨੂੰ।
ਠੀਕ ਹੈ ਵੀਰੇ।
ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਸਤਵੰਜਾ ਤਰਵੰਜਾ ਪੰਜ ਸੌ ਚੌਦਾਂ ਜੀ।
ਠੀਕ ਹੈ ਵੀਰੇ। ਇਹ ਆਪਾਂ ਜਿਹੜਾ ਫੋਨ ਨੰਬਰ ਹੈ ਸਕਰੀਨ ਤੇ ਵੀ ਲਾ ਦਾਂਗੇ। ਫੇਰ ਜਦੋਂ ਇਹਦਾ ਹੋਰ ਆਪਾਂ ਕੰਮ ਜਿਵੇਂ ਜਿਵੇਂ ਕਰੀ ਜਾਵਾਂਗੇ, ਸਾਰੀ ਤੁਹਾਨੂੰ ਸਵਰਾਜ ਦੀ ਤਾਂ ਫੁੱਲ ਡਿਟੇਲ ਦੇਵਾਂਗੇ, ਨਾਲ ਜਿਹੜੇ ਹੋਰ ਵੀ ਕੰਮ ਨੇ ਉਹਨਾਂ ਦੀ ਵੀ ਦੇਈ ਜਾਵਾਂਗੇ। ਜਿਵੇਂ ਹੁਣ ਆ ਵੀਰੇ ਨੇ ਇਹਨੂੰ C R D I ਨੂੰ ਆਪਣਾ ਨਾਰਮਲ ਚ ਕਰਨਾ ਹਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਦੇਖਣ ਲਈ ਧੰਨਵਾਦ।
ਸਤਿ ਸ੍ਰੀ ਅਕਾਲ।
ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ 'ਚ।